ਪੈਰ ਦੇ ਮਾੜੀਆਂ ਮਾੜੀਆਂ ਛਿੰਬਾਂ ਜੀਆਂ ਜਿਹੜੀਆਂ ਹੈਗੀਆਂ ਉਹ ਚਿੱਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਜਾਤਰੀ ਦੇ ਵਿੱਚ ਪਹੁੰਚੇ ਹੈਗੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਜੇ ਗੱਲ ਕਰੀਏ ਨਾ ਮੱਝ ਹੈ ਨੀਲੀ ਰਾਵੀ ਦੀ, ਸੂਣ ਦੇ ਵਿੱਚ ਹਜੇ ਦਿਨ ਬਾਕੀ ਪਏ ਆ। ਬਾਕੀ ਬਾਈ ਕਹਿੰਦਾ ਨਾ ਜਿਹੜੇ ਆਪਾਂ ਇੱਕ ਵਾਰੀ ਨਾ ਘਰੇ ਜਿਹੜੇ ਪਸ਼ੂ ਰੱਖੇ ਹੋਏ ਆ ਉਹ ਵੀ ਆਪਾਂ ਨਿਗਾਹ ਮਰਵਾ ਦਈਏ। ਇਹ ਇੱਧਰਲੇ ਪਾਸੇ ਦੇਖ ਲਓ ਤੇ ਬਾਈ ਕੋਲੇ ਪਸ਼ੂਆਂ ਵਾਲਾ ਥਾਂ ਜਿਹੜਾ ਹੈਗਾ ਉਹ ਤੁਸੀਂ ਦੇਖ ਲਓ ਵੀ ਕੋਈ ਬਾਹਲਾ ਬਹੁਤਾ ਜ਼ਿਆਦਾ ਹੀ ਨਹੀਂ ਹੈਗਾ। ਤੇ ਆਹ ਇੱਕ ਮੱਝ ਇੱਧਰਲੇ ਪਾਸੇ ਖੜੀ ਹੈ ਤੇ ਇੱਕ ਬਾਈ ਕਹਿੰਦਾ ਮਜਬੂਰੀ ਆ ਹੁਣ ਬਸ ਵੇਚਣ ਵਾਲੀ। ਤੇ ਇਧਰੋਂ ਬਾਈ ਕਹਿੰਦਾ ਰਹਿਣ ਵਸੇਰਾ ਜਿਹੜਾ ਪਾਇਆ ਹਨਾ, ਇਹ ਆਹ ਦੇਖ ਲਓ ਇੱਧਰ ਕਮਰੇ ਕੁਮਰੇ ਬਾਈ ਰਹਿਣ ਵਾਸਤੇ ਪਾਈ ਜਾਂਦਾ ਹੈਗਾ। ਤੇ ਕਹਿੰਦਾ ਵੀ ਬਸ ਪੈਸਿਆਂ ਦੀ ਲੋੜ ਹੈ ਤੇ ਤਾਂ ਹੀ ਆਪਾਂ ਹੁਣ ਇਹ ਮੱਝ ਆ ਜਿਹੜੀ ਸੇਲ ਕਰ ਰਹੇ ਹਾਂ। ਇੱਕ ਦੋ ਪਸ਼ੂ ਜਿਹੜੇ ਘਰੇ ਰੱਖੇ ਹੋਏ ਆ ਉਹਨਾਂ ਨਾਲ ਡੰਗ ਲਾ ਲਾਂਗੇ। ਆਜੋ ਬਾਈ ਨਾਲ ਕਰਵਾਈਏ ਗੱਲਬਾਤ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ।
ਨਾਮ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਅੱਛਾ ਗੁਰਵਿੰਦਰ, ਜੇ ਆਪਾਂ ਹੁਣ ਗੱਲ ਕਰੀਏ ਤੇਰੀ ਇਸ ਮੱਝ ਬਾਰੇ।
ਠੀਕ ਹੈ ਜੀ।
ਗੁਰਵਿੰਦਰ ਬਾਈ, ਕਿੰਨਵੇਂ ਸੂਏ ਇਹ ਸੂਣ ਵਾਲੀ ਹੈ?
ਤੀਜੇ ਸੂਏ ਸੂਣ ਆਈ, ਦੂਜੇ ਸੂਏ ਮੈਂ ਲਿਆਂਦੀ ਹੋਈ ਸੀ।
ਦੂਜੇ ਸੂਏ ਤੂੰ ਲੈ ਕੇ ਆਇਆ ਸੀ?
ਹਾਂਜੀ।
ਕਿੱਥੋਂ ਲੈ ਕੇ ਆਇਆ ਸੀ?
ਇਹ ਜੀ ਮੋਗੇ ਕਨੂੰ ਲਿਆ ਸੀ।
ਮੋਗੇ ਕੰਨਿਓ।
ਹਾਂ।
ਅਹ ਮੋਗੇ ਦਾ ਕੋਈ ਪਿੰਡ ਜ਼ਿਆਦਾ ਕਿਹੜੇ, ਕਿੱਥੋਂ ਲੈ ਕੇ ਆਇਆ ਸੀ?
ਪਿੰਡ ਜੀ ਅਸੀਂ ਜਗਰਾਉਂ ਤੋਂ ਲਏ।
ਅੱਛਾ, ਜਗਰਾਉਂ ਤੋਂ।
ਹਾਂਜੀ।
ਠੀਕ ਹੈ, ਮੰਡੀ ਤੋਂ?
ਖਾਸ ਖਾਸ, ਹਾਂਜੀ।
ਅੱਛਾ, ਮੰਡੀ ਤੋਂ ਕਿ ਘਰੋਂ ਕਿਸੇ?
ਹਾਂ, ਮੰਡੀ ਚ ਲੈਂਦੀ ਸੀ।
ਮੰਡੀ ਚੋਂ। ਅੱਛਾ, ਠੀਕ ਆ।
ਹਾਂਜੀ।
ਅਹ ਜੇ ਗੱਲ ਕਰੀਏ ਬਾਈ ਗੁਰਵਿੰਦਰ, ਹੁਣ ਇਹਦੀ ਅਹ ਮੱਝ ਦਾ ਤੀਜਾ ਸੂਆ ਸੂਊਗੀ ਤੇ ਦੂਜੇ ਸੂਏ ਦੁੱਧ ਕਿੰਨਾ ਪਾਏ ਨੇ?
ਹਾਂ, ਤੀਜਾ ਸੂਆ। ਦੁੱਧ ਜੀ ਮੈਂ ਚੌਦਾਂ ਕਿਲੋ ਦੁੱਧ ਪਾਇਆ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਚੌਦਾਂ ਕਿਲੋ।
ਚੌਦਾਂ ਜਮਾ ਕੰਡੇ ਤੋੜਨੇ।
ਠੀਕ ਆ, ਦੂਜੇ ਸੂਏ।
ਹਾਂ।
ਤੇ ਹੁਣ ਇਹ ਕਿਹੜੇ ਤੋਂ ਗੱਭਣ ਹੈ?
ਗੱਬਣ ਦੀ ਸਟਾਰ ਤੋਂ।
ਸਟਾਰ ਸਟਾਰ ਨਹੀਂ ਹੈਗਾ ਉਹ ਜਿਹੜਾ ਤੂੰ ਮੈਨੂੰ ਟੀਕਾ ਦਿਖਾਇਆ ਹੈਗਾ ਹਨਾ, ਜਿਹੜਾ ਭਰਾਇਆ ਹੈਗਾ।
ਹਾਂਜੀ। ਹਾਂਜੀ, ਉਹ ਤਰਨਾਟ।
ਤਰਨਾਟ।
ਤਰਨਾਟ ਜੀ, ਹਾਂ ਤਰਨਾਟ।
ਹਾਂ ਤਰਨਾਟ, ਤੇਰੇ ਸਟਾਰ ਹੀ ਮੂੰਹ ਤੇ ਚੜਿਆ ਹੋਇਆ ਹੈਗਾ ਹਨਾ।
ਤਰਨਾਟ ਤੇ। ਹਾਂ ਹਾਂ, ਤਰਨਾਟ ਜੀ, ਤਰਨਾਟ। ਹਾਂ,
ਇਹ ਇਧਰਲੇ ਪਾਸੇ ਕਿੱਥੇ ਰੱਖਤਾ ਉਹ ਟੀਕਾ?
ਉਹ ਪਿਆ ਜੀ ਇੱਕ ਮਿੰਟ।
ਹਾਂ, ਉਹ ਆਪਾਂ ਦਿਖਾ ਵੀ ਦਿੰਨੇ ਆ ਇੱਧਰ।
ਹਾਂ, ਉਹ ਪਿਆ ਜੀ, ਕੋਈ ਨੀ।
ਇਹ ਆ ਇੱਕ ਮਿੰਟ, ਇਹਦੇ ਤਰਨਾਟ ਯਾਦ ਨਹੀਂ ਰਹਿੰਦਾ।
ਤਰਨਾਟ ਆ ਜੀ, ਹਾਂ ਹਾਂ ਹਾਂ, ਉਹ ਵਿੱਚ ਦੀ ਭੁੱਲ ਜਾਣੇ ਜੀ, ਕੋਈ ਗੱਲ ਨਹੀਂ।
ਇਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇਹ ਇਹ ਦੀਂਦਾ ਨਹੀਂ ਹੈਗਾ, ਮਾੜਾ ਜਿਹਾ ਫੜੀ ਕਰਾਏ।
ਕੋਈ ਨੀ।
ਇਹ ਇੱਥੇ ਜੇ ਰੱਖ ਕੇ ਇਹ ਤਰਨਾਟ ਤੋਂ ਮਿੱਤਰੋ ਇਹ ਟੀਕਾ ਜਿਹੜਾ ਹੈਗਾ ਇਹ ਇਹ ਆਹ ਦੇਖ ਲਓ, ਤੁਹਾਨੂੰ ਸ਼ਾਇਦ ਦੀਂਦਾ ਨਹੀਂ ਹੋਣਾ ਤੇ ਇਹ ਵਿੱਚ ਦੋ ਸਲਾਈਆਂ ਜਿਹੀਆਂ ਹੈਗੀਆਂ। ਚੱਲ ਕੋਈ ਗੱਲ ਨਹੀਂ, ਇਹ ਦੀਂਦਾ ਨਹੀਂ ਹੈਗਾ।
ਤਾਂ ਕੋਈ ਨਹੀਂ,
ਅੱਛਾ ਅਹ ਗੁਰਵਿੰਦਰ, ਜੇ ਧਨਾੜ ਤੋਂ ਗੱਭਣ ਆ, ਸਿੱਟ ਦੇ ਤਲਾਈ ਜੀ ਇੱਧਰ ਧਰ ਦੇ।
ਕੋਈ ਨਹੀਂ।
ਤੇ ਹੁਣ ਵੀ ਇਹ ਕਿੰਨੇ ਦਿਨ ਬਾਕੀ ਇਹਦੇ?
ਦਿਨ ਤਾਂ ਜੀ ਪੂਰੇ ਹੋਏ ਪਿਆ, ਹਫਤਾ ਵੀ ਨਹੀਂ ਜਾ ਸਕਦੀ।
ਅੱਛਾ, ਦਿਨ ਉਹ ਪੂਰੇ ਹੋਏ ਵੇ।
ਦਿਨ ਪੂਰੇ। ਹਾਂ ਹਾਂਜੀ ਹਾਂ।
ਯਾਰ ਤੂੰ ਬੰਦਾ ਨੇਕ ਆ, ਤੈਨੂੰ ਮੈਂ ਦੱਸਾਂ ਗੱਲ। ਨਹੀਂ ਮੇਰੇ ਵਰਗਾ ਮਾਤੜਾ ਉਹਦੀ ਕਹਿ ਤਾਂ ਦਿਨ ਤੇ ਇਹਦੇ ਪੰਦਰਾਂ ਪਏ ਆ ਹਨਾ।
ਨਹੀਂ, ਦਿਨ ਪੂਰੇ ਜੀ ਸਾਡੇ ਲਿਖੇ ਹੋਏ ਸਭ ਲਿਖਿਆ ਕਾਪੀ ਤੇ, ਹਾਂ ਲਿਖਿਆ ਕਾਪੀ ਤੇ ਸਭ ਜਾਣ ਸਰ ਕੋਈ
ਹਾਂ, ਦਿਨ ਪੂਰੇ ਆ। ਠੀਕ ਆ, ਇਹਨੂੰ ਤੋਰੀ ਫਿਰ ਆਪਾਂ ਤੋਰ ਕੇ ਦਿਖਾਈਏ। ਅੱਛਾ ਲੈ ਵੀ ਮਿੱਤਰੋ, ਬਾਈ ਦੀ ਜੇ ਗੱਲ ਕਰੀਏ ਹਨਾ ਵੀ ਦਿਨ ਹਜੇ ਬਾਕੀ ਵੀ ਪੰਜ ਸੱਤ ਦਿਨ ਕਹਿੰਦਾ ਕੱਢ ਵੀ ਸਕਦੀ ਆ।
ਕੱਢ ਦੂਗੀ ਮੌਜ ਨਾਲ।
ਬਾਕੀ ਦੋਵੇਂ ਅੱਖਾਂ ਨੀ ਨੀਲੀਆਂ, ਮੱਥੇ 'ਚ ਬੱਲ ਤੇ ਪੈਰ ਚਿੱਟੇ, ਪੂਛ ਦੇਖ ਲਓ ਅੱਧ ਤੋਂ ਜ਼ਿਆਦਾ ਚਿੱਟੀ ਆ। ਬਾਕੀ ਥੱਲੋਂ ਲੇਵੇ ਤੋਂ ਸੋਹਣੀ ਤਿਆਰ ਹੋਊਗੀ। ਇਹ ਆਹ ਦੇਖ ਲਓ ਥਣ ਥੁਣ ਜਿਹੜਾ ਹੈਗਾ ਸੋਹਣਾ ਹੈਗਾ, ਹਜੇ ਦਿਨ ਬਾਕੀ ਪਿਆ। ਬਾਕੀ ਪਿੱਠ ਪੁੱਠ ਦੀ ਉੱਤਲੀ ਬਣਤਰ ਬੁੰਤਰ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਆ। ਐ ਨਹੀਂ ਹੈਗਾ ਵੀ ਨੀਲੀ ਰਾਵੀ ਦਾ ਜਿਵੇਂ ਆਪਾਂ ਕਹਿ ਦਈਏ ਬਾਹਲਾ ਵੱਡਾ ਵਜਨ ਹੁੰਦਾ, ਹਨਾ। ਉੱਚਾ ਕੱਦ ਕਾਠ ਹੁੰਦਾ, ਇਹ ਨਹੀਂ ਹੁੰਦਾ। ਮਧਰੀ ਜੀ ਜਿੱਡੀ ਕੁ ਹੁੰਦੀ ਆ ਓਡੀ ਕੁ ਨੀਲੀ ਰਾਵੀ ਹੈਗੀ ਆ। ਮੋੜਦਾ ਕਰਾਂ ਮੂਹਰਲੇ ਪੈਰ ਦੇ ਮਾੜੀਆਂ ਮਾੜੀਆਂ ਛਿੰਬਾਂ ਜੀਆਂ ਜਿਹੜੀਆਂ ਹੈਗੀਆਂ ਉਹ ਚਿੱਟੀਆਂ, ਇਹ ਆ ਦੇਖ ਲਓ। ਬਾਕੀ ਅੱਖਾਂ ਤੋਂ ਮੂੰਹ ਦੀ ਸਿੰਗ ਸੋਹਣਾ ਹੈਗਾ। ਇਹ ਆਓ ਦੇਖ ਲਓ ਤੁਸੀਂ ਇਧਰਲੀ ਸਾਈਡ ਖੜਾ ਲਾ ਮਾੜੀ ਜੀ ਗੁਰਵਿੰਦਰ, ਖੜਾ ਲਾ, ਕੋਈ ਨਹੀਂ। ਇਹ ਆਹ ਦੇਖੋ ਨੀਲੀ ਰਾਵੀ, ਇਹ ਥਾਂ ਲੇਵੇ ਦੇ ਜਮਾਂ ਇਧਰਲੇ ਪਾਸੇ ਵੀ ਦਿਖਾ ਦਈਏ, ਠੀਕ ਹੈ। ਇਹਨੂੰ ਮੈਂ ਪਹਿਲਾਂ ਵੀ ਗੁਰਵਿੰਦਰ ਨੂੰ ਕਿਹਾ ਸੀ, ਕਹਿੰਦਾ ਬਈ ਚੌਦਾਂ ਕਿਲੋ ਦੁੱਧ ਦਿੱਤਾ ਹੋ।
ਜਮਾ ਤੋਰਿਆ।
ਠੀਕ ਆ। ਇਹ ਇਧਰ ਅੱਖਾਂ ਦੇਖੋ ਮਾਂ ਦੀਆਂ ਧੀ ਦੀਆਂ, ਦੇਖੀ ਲੈ ਨੀਲੀ ਧਾਰੀ ਪੈਂਦੀ ਹੈ ਜਿਹੜੀ ਇਹ। ਅੱਛਾ ਗੁਰਵਿੰਦਰ ਬੰਨਦੇ ਕਰਾ ਲੈ ਜਾ ਬਈ। ਬਾਕੀ ਦਿਨ ਹਜੇ ਮਿੱਤਰੋ ਤੁਹਾਨੂੰ ਪਤਾ ਆਸੇ ਪਾਸੋਂ ਕੋਈ ਮਤਲਬ ਢਲੀ ਨਹੀਂ ਹੈਗੀ। ਨੀਲੀ ਰਾਵੀ ਦੀ ਥੱਲੋਂ ਮੱਝ ਜਿਹੇ ਜੀ ਹੁੰਦੀ ਆ ਉਹੋ ਜਿਹੀ ਹੈਗੀ ਆ। ਦੇਖੋ
ਹਫਤਾ ਲੈ ਜੂ ਹਿਮਾਨ।
ਹਫਤਾ ਲੈ ਜੂਗੀ।
ਹੂੰ।
ਹੂੰ ਬਣ ਲੈਂਦੇ। ਆ ਜਾ। ਕਿੰਨਾ ਰੇਟ ਕਰਤਾ?
ਰੇਟ ਤਾਂ ਇੱਕ ਤੀਹ ਮੰਗਦੇ।
ਇੱਕ ਤੀਹ ਦੇਗਾ ਕਿੰਨੇ ਦੀ?
ਹਾਂਜੀ।
ਟਾਟਾ ਬਾਟਾ।
ਹਾਂ, ਜਮਾ ਟਾਟਾ ਬੜੇ ਬਿੰਦੇ ਚੱਟਣ ਜੀ।
ਹਾਂ, ਨਹੀਂ ਕਰਦਾ ਕੋਈ ਤੈਨੂੰ, ਦੱਸ ਦੇ।
ਠੀਕ ਹੈ। ਇੱਕ ਪੱਚੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂਜੀ।
ਡਰ ਕੇ ਕੋਈ ਕਹਿਣਾ ਯਾਰ ਤੈਂ ਕਿਹੜਾ ਚੋਰੀ ਕਰਕੇ ਲਿਆਂਦੀ ਹੈ?
ਨਾ, ਨਹੀਂ ਨਹੀਂ ਨਹੀਂ, ਡਰ ਕੇ ਤਾਂ ਕਹਾਂ ਹਾਂ, ਡਰ ਕੇ ਤਾਂ ਕਹਾਂ।
ਹੈਂ ਨੰਬਰ ਕਿੰਨਾ ਤੇਰਾ? ਨੰਬਰ
ਨੰਬਰ ਬਾਹਠ ਅੱਠ ਸੌ ਉਨਤਾਲੀ ਪੈਂਤੀ ਸੱਤ ਸੌ ਉਣੰਜਾ।
ਬਾਹਠ ਅੱਠ ਸੌ ਉਨਤਾਲੀ ਪੈਂਤੀ ਸੱਤ ਸੌ ਉਣੰਜਾ।
ਉਣੰਜਾ, ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਮੱਝ ਦੀ ਜੇ ਗੱਲ ਕਰੀਏ ਆਪਾਂ ਸਾਰੀ ਤੁਹਾਨੂੰ ਡਿਟੇਲ ਦੱਸ ਹੀ ਦਿੱਤੀ। ਬਾਕੀ ਬੰਦਾ ਵੀ ਤੁਸੀਂ ਦੇਖ ਹੀ ਲਿਆ ਹੋਣਾ ਨਾ, ਭਗਤ ਬੰਦਾ ਤੇ ਮੱਝ ਵੀ ਚੰਗੀ ਹੈ। ਖੈਰ ਬਾਕੀ ਵੀਡੀਓ ਚੰਗੀ ਲੱਗੀ ਤੇ ਬਾਈ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਦਾ ਰੇਟ ਕਿਵੇਂ ਲੱਗਿਆ। ਠੀਕ ਹੈ ਗੁਰਵਿੰਦਰ, ਧੰਨਵਾਦ।
ਠੀਕ ਹੈ, ਧੰਨਵਾਦ।